ਓ ਸੇਵਕਾ, ਓ ਸੇਵਕਾ ਓਏ, ਓ ਕਿੱਥੇ ਮਰ ਗਿਆ ਕੰਜਰ ਦਿਆ? ਓ ਸੇਵਕਾ, ਓ ਕੰਜਰ ਦਿਆ, ਤੂੰ ਇੱਥੇ ਫਿਰਦਾ, ਮੈਂ ਸਾਰਾ ਘਰ ਲੱਭ ਲਿਆ ਤੈਨੂੰ।
ਓ ਕੀ ਹੋ ਗਿਆ ਬਾਪੂ? ਕੀ ਅੱਗ ਲੱਗ ਗਈ?
ਓਏ ਅੱਗ, ਓਏ ਅੱਗ ਤਾਂ ਤੇਰੇ ਪਿਓ ਦੇ ਸੀਨੇ ਲੱਗ ਗਈ ਓਏ। ਓ ਮੈਂ ਪੈਰਾਂ ਤੋਂ ਲੈ ਕੇ ਸਿਰ ਤੱਕ ਲੱਟ ਲੱਟ ਮੱਚੀ ਜਾਂਦਾ। ਓਏ ਮੈਂ ਉੱਜੜ ਗਿਆ, ਓਏ ਮੈਂ ਬਰਬਾਦ ਹੋ ਗਿਆ।
ਓਏ ਹੋਇਆ ਕੀ ਆ ਬਾਪੂ?
ਓ ਬਿੱਲੋ ਭੱਜ ਗਈ।
ਬਿੱਲੋ ਭੱਜ ਗਈ? ਤੇ ਭੱਜ ਗਈ ਤਾਂ ਫੇਰ ਕੀ ਹੋਇਆ? ਬਿੱਲੋ ਨੇ ਇੱਕ ਨਾ ਇੱਕ ਦਿਨ ਤਾਂ ਕਿਸੇ ਨਾਲ ਭੱਜਣਾ ਹੀ ਸੀ।
ਓਏ ਉਹ ਕਿਸੇ ਨਾਲ ਨਹੀਂ ਭੱਜੀ। ਓਏ ਕੰਜਰਾ, ਉਹ ਆਪਣੀ ਜ਼ਮੀਨ ਜਾਇਦਾਦ ਲੈ ਕੇ ਭੱਜ ਗਈ।
ਆਪਣੀ ਜ਼ਮੀਨ ਜਾਇਦਾਦ ਲੈ ਕੇ ਭੱਜ ਗਈ? ਓ ਜਾ ਬਾਪੂ, ਉਹ ਕਿਤੇ ਕੌਲੀ ਆ ਜਿਹੜੀ ਚੱਕ ਕੇ ਲੈ ਗਈ?
ਓ ਯਾਰ, ਗੱਲ ਕੌਲੀ ਦੀ ਨਹੀਂ, ਇਹ ਬੜੀ ਲੰਮੀ ਕਹਾਣੀ ਆ। ਤੈਨੂੰ ਮੈਂ ਫੇਰ ਕਿਸੇ ਦਿਨ ਨਾ ਛੋਟੀ ਕਰਕੇ ਸਮਝਾਊਂ। ਜੇ ਹੁਣ ਛੇੜ ਲਈ, 3-4 ਦਿਨ ਨਹੀਂ ਮੁੱਕਣੀ। ਓ ਪੁੱਤ, ਤੂੰ ਐਂ ਕਰ, ਗੱਡੀ ਕੱਢ ਛੇਤੀ।
ਨਹੀਂ, ਨਹੀਂ, ਨਹੀਂ ਬਾਪੂ, ਪਹਿਲਾਂ ਮੈਨੂੰ ਗੱਲ ਕਲੀਅਰ ਕਰ, ਹੈ ਕੀ ਆ?
ਓ ਯਾਰ, ਗੱਲ ਤੈਨੂੰ ਮੈਂ ਦੱਸਿਆ, ਫੇਰ ਸਮਝਾਊਂਗਾ, ਅਜੇ ਤੈਨੂੰ ਸਮਝ ਨਹੀਂ ਆਉਣੀ। ਓ ਮੈਂ ਤੈਨੂੰ ਦੱਸੀ ਜਾਨਾ, ਆਪਣੀ ਜ਼ਮੀਨ ਜਾਇਦਾਦ ਲੈ ਕੇ ਭੱਜ ਗਈ ਓਏ, ਤੂੰ ਗੱਡੀ ਕੱਢ ਛੇਤੀ।
ਨਹੀਂ, ਨਹੀਂ, ਚੱਲ, ਪਹਿਲਾਂ ਮੈਂ ਤੈਨੂੰ ਆਪਣੀ ਜ਼ਮੀਨ ਜਾਇਦਾਦ ਦਿਖਾਉਣਾ, ਉੱਥੇ ਪਈ ਹੈ ਸਾਰੀ, ਕਿਤੇ ਨਹੀਂ ਲੈ ਕੇ ਭੱਜੀ।
ਓ ਜਿਹੜੀ ਜ਼ਮੀਨ ਜਾਇਦਾਦ ਤੈਨੂੰ ਦਿਸਦੀ ਹੈ ਨਾ, ਉਹ ਸਮਝ ਲੈ ਆਪਣੇ ਹੱਥਾਂ ਚੋਂ ਨਿਕਲ ਗਈ ਓ, ਪਰ ਉਹ ਬਿੱਲੋ ਲੈ ਕੇ ਭੱਜ ਗਈ। ਚੱਲ ਗੱਡੀ ਕੱਢ।
ਓ ਬਾਪੂ, ਕਿਉਂ ਕਮਲ ਮਾਰੀ ਜਾਂਦਾ? ਮੈਂ ਤੜਕੇ ਉੱਥੋਂ ਆਇਆ, ਜ਼ਮੀਨ ਆਪਣੀ ਉੱਥੇ ਪਈ ਹੈ, ਕਿਤੇ ਨਹੀਂ ਗਈ।
ਓ ਪੁੱਤ, ਜਿਹੜੀ ਜ਼ਮੀਨ ਤੂੰ ਵੇਖ ਕੇ ਆਇਆ ਨਾ, ਉਹ ਸਮਝ ਲੈ ਆਪਣੀ ਨਹੀਂ। ਓਏ ਆਪਣੀ ਜ਼ਮੀਨ ਹੀ ਨਹੀਂ, ਉਹ ਤਾਂ ਆਪਣਾ ਘਰ ਵੀ ਲੈ ਕੇ ਭੱਜ ਗਈ।
ਲੈ। ਓ ਬਾਪੂ, ਤੂੰ ਹਿੱਲ ਗਿਆ, ਬਾਪੂ ਤੂੰ ਪਾਗਲ ਹੋ ਗਿਆ। ਓ ਪਤੰਦਰਾ ਓਏ, ਆਪਣਾ ਘਰ ਹੀ ਆ, ਆਪਾਂ ਘਰ ਹੀ ਖੜੇ ਆ।
ਓ ਤੈਨੂੰ ਮੈਂ ਕਿਵੇਂ ਸਮਝਾਵਾਂ ਪਾਗਲ ਨੂੰ? ਓ ਤੇਰੇ ਨਹੀਂ ਸਮਝ ਪੈਣੀ। ਓਏ ਇਹ ਘਰ ਤੇ ਉਹ ਜ਼ਮੀਨ ਹੁਣ ਆਪਣੀ ਨਹੀਂ ਰਹੀ, ਉਹ ਬਿੱਲੋ ਲੈ ਕੇ ਭੱਜ ਗਈ। ਤੂੰ ਗੱਡੀ ਕੱਢ ਓਏ।
ਪਹਿਲੋਂ ਬਾਪੂ ਮੈਨੂੰ ਗੱਲ ਦੱਸ ਕਲੀਅਰ ਆ, ਫੇਰ ਜਾਣਾ, ਨਹੀਂ ਮੈਂ ਨਹੀਂ ਜਾਂਦਾ, ਤੂੰ ਆਪੇ ਜਾ ਵੜਾ।
ਓਏ ਜੇ ਆਪੇ ਕਿਵੇਂ ਜਾ ਵੜਾਂ, ਜੇ ਮੈਨੂੰ ਚਲਾਉਣੀ ਆਉਂਦੀ ਹੁੰਦੀ, ਓ ਕੰਜਰਾ ਤੈਨੂੰ ਮੈਂ ਪੈਡਲ ਜੇ ਲਵਾ ਕੇ ਦਿੰਦਾ। ਓ ਗੱਡੀ ਕੱਢ ਮੇਰਾ ਪੁੱਤ।
ਮੈਨੂੰ ਨਹੀਂ ਪਤਾ, ਪਹਿਲਾਂ ਮੈਨੂੰ ਗੱਲ ਕਲੀਅਰ ਕਰ, ਫੇਰ ਮੈਂ ਤੇਰੇ ਨਾਲ ਜਾਊਂਗਾ।
ਗੱਲ ਹੁਣ ਚੱਲ, ਆਪਣੇ ਪਿਓ ਪੁੱਤ ਚ ਕਾਹਦਾ ਪੜਦਾ, ਤੈਨੂੰ ਮੈਂ ਦੱਸ ਹੀ ਦਿੰਦਾ। ਪੁੱਤ, ਮੈਂ ਬਿੱਲੋ ਦੇ ਇਸ਼ਕ ਚ ਅੰਨ੍ਹਾ ਹੋ ਗਿਆ ਸੀ। ਅੰਨ੍ਹੇ ਹੋਏ ਨੇ ਆਪਣੀ ਸਾਰੀ ਜ਼ਮੀਨ ਤੇ ਆਹ ਘਰ ਉਹਦੇ ਨਾਂ ਲਵਾ ਦਿੱਤਾ। ਓਏ, ਉਹ ਸਾਰੇ ਕਾਗਜ਼ ਲੈ ਕੇ ਭੱਜ ਗਈ ਪੁੱਤ ਓਏ। ਉਹ ਮੈਨੂੰ ਜੱਸ ਡੀਜੇ ਵਾਲੇ ਨੇ ਦੱਸਿਆ, ਕੋਟ ਈਸੇ ਖਾਂ ਫਿਰਦੀ ਆ। ਓ ਛੇਤੀ ਗੱਡੀ ਕੱਢ ਪੁੱਤ, ਉਹ ਕਿਤੇ ਗਾਂਹ ਦੀ ਗਾਂਹ ਨਾ ਤੁਰ ਜੇ। ਓ ਮੈਂ ਉੱਜੜ ਗਿਆ ਓਏ।
ਓ ਤੂੰ ਕਾਹਦਾ ਉੱਜੜ ਗਿਆ ਬੁੜਿਆ, ਚੋਰਿਆ, ਚਵਲਾ, ਓ ਹਰਾਮੀਆ, ਉੱਜੜ ਤਾਂ ਮੈਂ ਗਿਆ।
ਓ ਪੁੱਤ, ਓ ਮੇਰੇ ਸ਼ੇਰਾ, ਤੂੰ ਜਮਾਂ ਫਿਕਰ ਨਾ ਕਰ, ਮੈਂ ਤੇਰਾ ਹੱਕ ਤੈਨੂੰ ਦਵਾ ਕੇ ਰਹੂੰਗਾ। ਤੂੰ ਗੱਡੀ ਕੱਢ ਮੇਰਾ ਪੁੱਤ, ਛੇਤੀ ਕਰ।
ਚੱਲ ਬਾਪੂ, ਇਹ ਗੱਲ ਹੈ ਤਾਂ ਚੱਲ ਫਿਰ।
ਚੱਲ ਆ ਜਾ।
ਵਾਹ ਨਾਜਰ ਜੀ ਵਾਹ, ਤੇਰਾ ਵੀ ਜਵਾਬ ਨਹੀਂ। ਮਾਲਾ ਮਾਲ ਕਰਤਾ ਤੂੰ ਇਸ ਬਿੱਲੋ ਨੂੰ। ਖੇਡੀ ਚੱਲ ਸੁਪਨਿਆਂ 'ਚ ਹੁਣ ਸੁਹਾਗ ਰਾਤ, ਸੁਹਾਗ ਰਾਤ ਇਸ ਬਿੱਲੋ ਨਾਲ।
ਉਹ ਤੋਰ ਲਾ ਮਾਂ ਨੂੰ।
ਤੋਰੀ ਤਾਂ ਜਾਨਾ, 100 ਤੇ ਤਾਂ ਲਈ ਜਾਨਾ।
ਇਹਨੂੰ 150 ਤੇ ਕਰ, 150 ਤੇ।
150 ਤਾਂ ਮੈਂ ਕਰ ਲੈਣਾ, ਪਰ ਆਪਾਂ ਉਹਦੇ ਕੋਲੇ ਨਹੀਂ ਪਹੁੰਚਣਾ, ਆਪਾਂ ਤਾਂ ਪਹੁੰਚਾਂਗੇ।
ਫਿਰ ਹੌਲੀ ਕਰ ਲਾ, ਹੌਲੀ ਕਰ ਲਾ। ਜਾਨ ਹੈ ਤੇ ਜਹਾਨ ਹੈ, ਬਿੱਲੋ 'ਚ ਹੀ ਮੇਰੀ ਜਾਨ ਹੈ।
ਉਦੋਂ ਹੀ ਤੈਨੂੰ ਪਤਾ ਹੀ ਚੌਰਿਆ, ਉਹ ਸਾਰਾ ਕੁਝ ਚੱਕ ਕੇ ਉਹਦੇ ਨਾਂ ਕਰਾਤਾ ਸੀ।
ਯਾਰ ਜੇ ਮੈਂ ਨਾ ਕਰਾਤਾ ਸੀ, ਘੱਟੋ ਘੱਟ ਉਹ ਤਾਂ ਮੇਰੇ ਬਾਰੇ ਸੋਚਦੀ, ਐ ਤਾਂ ਨਾ ਕਰਦੀ।
ਤੈਨੂੰ ਪਤਾ ਜਨਾਨੀਆਂ ਧੋਖੇਬਾਜ਼ ਹੀ ਹੁੰਦੀਆਂ।
ਨਹੀਂ, ਮੇਰੀ ਬਿੱਲੋ ਧੋਖੇਬਾਜ਼ ਨਹੀਂ ਹੋ ਸਕਦੀ, ਉਹ ਸਾਰੀਆਂ ਜਨਾਨੀਆਂ ਵਰਗੀ ਨਹੀਂ ਸੀ।
ਉਹ ਤੇਰੇ ਵਰਗੀ ਸੀ ਜਿਵੇਂ ਤੂੰ ਚਵਲਾ।
ਉਹ ਚੱਲ ਫਿਰ ਤੋਰ ਇਹਨੂੰ ਥੋੜੀ ਜਿਹੀ ਤਾਂ।
ਹਾਂ, ਦਿਮਾਗ ਨਾ ਖਰਾਬ ਕਰ ਮੇਰਾ, ਤੈਨੂੰ ਮੈਂ ਦੱਸਤੀ ਗੱਲ, ਹੋਰ ਨਾ ਉਹਨੂੰ ਤਾਂ ਮਾਰਨਾ ਮਾਰਨਾ ਨਾ ਤੇਰਾ ਵੀ ਕਤਲ ਹੋ ਜਾਵੇ।
ਉਹ ਪੁੱਤ, ਜ਼ਮੀਨ ਲੈਣੀ ਉਹਦੇ ਤੋਂ ਆਪਾਂ।
ਜ਼ਮੀਨ ਤਾਂ ਲੈਣੀ ਹੈ ਬੁੜਿਆ, ਜੇ ਮੈਨੂੰ ਨਾ ਜ਼ਮੀਨ ਮਿਲੀ ਨਾ ਤੇ ਸਭ ਦਾ ਤੇਰਾ ਕਤਲ ਹੋਊਗਾ।
ਉਹ ਠੰਡਾ ਰਹਿ ਪੁੱਤ, ਠੰਡਾ ਰਹਿ।
ਠੰਡੇ ਜੋਗਾ ਤਾਂ ਤੂੰ ਛੱਡਿਆ ਹੀ ਨਹੀਂ, ਤੂੰ ਤਾਂ ਅੱਗ ਲਾਉਣ ਵਾਲਾ ਕੰਮ ਕੀਤਾ। ਉਹ ਕੀ ਹੋ ਗਿਆ ਬਾਪੂ?
ਕੁਛ ਨਹੀਂ, ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ ਸੀ। ਤੂੰ ਗੱਡੀ ਤੋਰ, ਕਿਤੇ ਉਹ ਬੇਵਫਾ ਹੱਥੋਂ ਨਾ ਨਿਕਲ ਜੇ। ਅੱਜ ਨਹੀਂ ਉਹਨੂੰ ਮੈਂ ਛੱਡਦਾ, ਜਾਨੋਂ ਮਾਰ ਦੇਣਾ। ਤੋਰ ਲਾ ਹੁਣ।
ਹਾਏ ਵੇ ਸੁਨਿਆਰਿਆ, ਕਿੰਨੇ ਦਾ ਇਹ?
ਮੈਡਮ, 3 ਲੱਖ ਦਾ।
ਠੀਕ ਹੈ, ਪੈਕ ਕਰ ਦੋ। ਤੇ ਹਾਂ, ਨਾਲ ਆਹ ਰਿੰਗ ਵੀ ਪੈਕ ਕਰ ਦੇ।
ਠੀਕ ਹੈ।
ਇੱਕ ਮਿੰਟ, ਮੈਂ ਪੁੱਛਦਾ। ਬਈ ਕੀ ਹਾਲ ਆ?
ਠੀਕ ਹੈ ਜੀ।
ਆ ਦੇਖਿਓ, ਆ ਜਨਾਨੀ ਤਾਂ ਨਹੀਂ ਦੇਖੀ?
ਇਹ ਕਾਹਤੇ ਆਈ ਜੀ?
ਤੁਰ ਕੇ ਹੀ ਸੀ।
ਫੇਰ ਜਨਾਨੀ ਦਾ ਪੰਪ ਤੇ ਕੀ ਕੰਮ ਆ ਬਾਬਾ?
ਗੱਲ ਇਹ ਵੀ ਠੀਕ ਹੈ।
ਕਮੀਨੀ ਨਾਗਣ, ਦੱਸ ਲਿਆ ਤੂੰ ਇਸ ਨਾਜਰ ਨੂੰ। ਇੱਕ ਵਾਰੀ ਮਿਲ ਸਹੀ, ਤੇਰੀ ਖੈਰ ਨਹੀਂ। ਬਾਈ, ਇੱਕ ਮਿੰਟ ਗੱਲ ਸੁਣ।
ਹਾਂਜੀ ਬਾਈ, ਬੋਲੋ, ਕੀ ਕੰਮ ਆ?
ਇਹਨੂੰ ਦੇਖਿਆ ਕਿਤੇ?
ਕੀ ਗੱਲ ਕਰਦਾ ਬਾਈ, ਇਹੋ ਜੀ ਬੰਬ ਕੁੜੀ ਨੂੰ ਤਾਂ ਕੋਈ ਵੀ ਚੱਕ ਕੇ ਲੈ ਜੇ।
ਸਾਲਿਆ, ਕੀ ਕਹਿਣਾ?
ਕੀ ਮੈਂ ਕੁਝ ਗਲਤ ਕਿਹਾ?
ਬੰਬ ਕਹਿਣਾ? ਇਹ ਜੋ ਨੇ ਮੇਰੇ ਨਾਲ ਬੇਵਫਾਈ ਕੀਤੀ ਤਾਂ ਮੈਂ ਤਾਂ ਵਫਾ ਕੀਤੀ ਸੀ ਨਾ।
ਉਹ ਬੁੜਿਆ, ਤੂੰ ਨਹੀਂ ਬੰਦਾ ਬਣਦਾ, ਤੈਨੂੰ ਮੈਂ ਦੱਸਾਂ।
ਉਹ ਪੁੱਤ, ਮੈਂ ਤਾਂ ਜੀ।
ਮੈਂ ਤਾਂ ਕੀ ਓਏ, ਜੇ ਮੇਰੀ ਗੱਲ ਸੁਣ ਲੈ, ਮੇਰੀ ਜ਼ਮੀਨ ਜਾਇਦਾਦ ਸਾਰੀ ਵਾਪਸ ਨਾ ਨਾ ਮਿਲੀ, ਤੈਨੂੰ ਨਹੀਂ ਬਖਸ਼ਦਾ, ਮੈਂ ਤੈਨੂੰ ਦੱਸਾਂ ਮੈਂ।
ਉਹ ਮੇਰੀ, ਉਹ ਪੁੱਤ, ਗੱਲ ਤਾਂ ਸੁਣ। ਉਹ ਸੇਵਕਾ, ਉਹ ਪੁੱਤ, ਖੜ ਤਾਂ ਜਾ। ਉਹ ਯਾਰ, ਓਏ ਆਪਾਂ ਬਿੱਲੋ ਨੂੰ ਲੱਭਣਾ। ਪੁੱਤ, ਸਮਝਿਆ ਕਰ।
ਇਹਨੂੰ ਪੁੱਛਦੇ ਆ ਬਾਈ ਨੂੰ। ਬਾਈ, ਕੀ ਹਾਲ ਆ?
ਠੀਕ ਆ ਜੀ ਮਹਾਰਾਜ।
ਵਧੀਆ?
ਹਾਂਜੀ, ਹਾਂਜੀ, ਬਹੁਤ ਵਧੀਆ।
ਬਈ ਦੇਖੀ, ਆਹ ਜਨਾਨੀ ਤਾਂ ਨਹੀਂ ਦੇਖੀ ਤਾਂ?
ਯਾਰ, ਇਹ ਜਨਾਨੀ ਜੀ ਕੀ ਇਸ ਤਰ੍ਹਾਂ ਦਾ ਯਾਰ, ਸਾਰਾ ਪਿੰਡ ਹੀ ਲੱਭਦਾ ਫਿਰਦਾ ਯਾਰ।
ਸਾਰਾ ਪਿੰਡ ਹੀ? ਕਮਾਲ ਦੀ ਗੱਲ ਆ, ਚੱਲ ਪਤਾ।
Thank you. ਕਾਲਜੇ 'ਚ ਠੰਡ ਪੈ ਗਈ, ਠੰਡ। ਹਾਏ ਵੇ ਨਾਜਰਾ, ਤੇਰੀ ਬਿੱਲੋ ਤਾਂ ਤੇਰੇ ਪਿਆਰ 'ਚ ਟੱਲੀ ਹੋ ਗਈ, ਟੱਲੀ। I miss you. ਤੈਨੂੰ ਨਹੀਂ, ਤੇਰੇ ਪੈਸੇ ਨੂੰ।
ਓ ਬਾਪੂ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਆਪਣੀ ਧੀ ਦੀ ਉਮਰ ਦੀ ਕੁੜੀ ਨੂੰ ਗਲਤ ਨਿਗਾਹ ਨਾਲ ਦੇਖਦੇ ਹੋਏ? ਨਾਲੇ ਮੇਰੀ ਗੱਲ ਸੁਣ ਲੈ ਇੱਕ, ਜੇ ਮੇਰੀ ਜ਼ਮੀਨ ਜਾਇਦਾਦ ਨਾ ਮਿਲੀ ਨਾ, ਮੈਂ ਤੈਨੂੰ ਜੇਲ੍ਹ ਦੀਆਂ ਰੋਟੀਆਂ ਖਵਾ ਦੂੰ।
ਤੂੰ ਫਿਕਰ ਨਾ ਕਰ ਪੁੱਤ, ਤੂੰ ਮੇਰਾ ਖੂਨ ਹੈ ਤੇ ਬਿੱਲੋ ਮੇਰਾ ਜਨੂੰਨ ਹੈ।
ਕੀ ਕਿਹਾ?
ਕੁਛ ਨਹੀਂ, ਕੁਛ ਨਹੀਂ।
ਤੇ ਫਿਰ ਤੇਰੇ ਬੁੱਲ੍ਹ ਕਾਹਤੋਂ ਫਰਕੀ ਜਾਂਦੇ ਆ?
ਉਹ ਕੁਛ ਨਹੀਂ ਯਾਰ, ਤੂੰ ਮਟਰ ਖਾ।
ਸਾਲਿਆ, ਤੂੰ ਕੀ ਵੇਖਦਾ?
ਸਰ, ਮਾਰਦੇ ਕਿਉਂ ਆ? ਮੈਨੂੰ ਕਿਤੇ ਦੇਖਿਆ।
ਦੇਖਿਆ? ਉਹ ਛੇਤੀ ਦੱਸ ਕਿੱਥੇ ਦੇਖਿਆ, ਇਹਨੂੰ ਤਾਂ ਹੀ ਭਾਲਦੇ ਫਿਰਦੇ ਆ।
ਹਾਂ ਹਾਂ, ਇਹ ਤਾਂ ਮੈਂ ਵੀ ਭਾਲਦਾ ਫਿਰਦਾ।
ਉਹ ਜੀਤ, ਤੂੰ ਸਾਲਿਆ ਤੂੰ ਕਿਉਂ ਭਾਲਦਾ ਫਿਰਦਾ? ਤੂੰ ਮਾਮਾ ਲੱਗਦਾ।
ਮਾਮਾ ਲੱਗੇ ਤੂੰ, ਮੈਂ ਤਾਂ ਇਹਦਾ ਖਸਮ ਲੱਗਦਾ।
ਭੈਣ ਦਾ ਖਸਮਾ, ਜ਼ਮੀਨ ਮੇਰੀ ਲੈ ਗਈ, ਜਾਇਦਾਦ ਮੇਰੀ ਲੈ ਗਈ, ਤੂੰ ਐਵੇਂ ਖਸਮ ਲੱਗਾ।
ਓਏ ਘਰ ਮੇਰਾ ਰਹਿ ਗਈ, ਬੱਕਰੀਆਂ ਮੇਰੀਆਂ ਰਹਿ ਗਈ, ਤਾਂ ਹੀ ਮੈਂ ਤਾਂ ਖਸਮ ਲੱਗਦਾ।
ਉਹ ਬਸ ਕਰੋ ਯਾਰ, ਕਾਹਦਾ ਰੌਲਾ ਪਾ, ਬਾਅਦ ਚ ਰੌਲਾ ਪਾ ਲਿਓ, ਪਹਿਲਾਂ ਲੱਭ ਤਾਂ ਲਓ।
ਉਹ ਛੇਤੀ ਦੱਸ ਕਿੱਥੇ ਵੇਖਿਆ ਇਹਨੂੰ ਤੂੰ?
ਦੇਖਿਆ, ਕਿੱਥੇ ਦੇਖਿਆ, ਪਰ ਯਾਦ ਨਹੀਂ ਆ ਰਿਹਾ।
ਯਾਦ ਨਹੀਂ ਆ ਰਿਹਾ? ਹਲੋ ਬੇਟਾ ਜੀ, ਚੰਗੀ ਤਰ੍ਹਾਂ ਯਾਦ ਕਰਕੇ ਦੱਸੋ।
ਯਾਦ ਤਾਂ ਆ ਰਿਹਾ ਪਰ ਥੋੜਾ ਧੁੰਦਲਾ ਧੁੰਦਲਾ, ਪਰ ਦੇਖਿਆ ਕਿਤੇ ਜ਼ਰੂਰ ਹੈ, ਦੇਖਿਆ ਜ਼ਰੂਰ ਕਿਤੇ।
ਲੈ ਪੁੱਤ ਪੈਸੇ, ਤੂੰ ਦੂਰ ਥੋੜਾ ਜਿਹਾ ਪਰਾਂ ਕਰਕੇ ਯਾਦ ਕਰ। ਹੁਣ ਕੁਝ ਯਾਦ ਆਇਆ?
ਹਾਂ, ਥੋੜਾ ਜਿਹਾ ਨੇੜੇ ਰਹਿ ਗਿਆ, ਪਰ ਦੇਖਿਆ ਜ਼ਰੂਰ ਕਿਤੇ ਆ। ਕਿੱਥੇ ਦੇਖਿਆ?
ਇਹ ਆ ਲੈ ਫੜ, ਜੇ ਹੁਣ ਵੀ ਯਾਦ ਨਾ ਆਇਆ।
ਹਾਂ ਹਾਂ, ਯਾਦ ਆ ਗਿਆ, ਯਾਦ ਆ ਗਿਆ। ਸਵੇਰ ਸਵੇਰ ਇੱਥੇ ਆਈ ਸੀ, ਬਹੁਤ ਵੱਡੇ ਦਿਲ ਵਾਲੀ ਜਨਾਨੀ ਸੀ।
ਕਾਹਦੇ ਵੱਡੇ ਦਿਲ ਵਾਲੇ ਸੀ? ਦਿਲ ਤਾਂ ਸਾਲੀ ਦੇ ਹੈ ਹੀ ਨਹੀਂ ਸੀ।
ਕਿਉਂ ਨੀ ਦਿਲ ਹੈਗਾ ਜੀ? ਦੇ ਤਾ ਉਹਨੇ ਮੈਨੂੰ ਦੇਤਾ, ਹੁਣ ਤੈਨੂੰ ਕਿੱਥੋਂ ਦਿਲ ਪਾਉਂਦਾ?
ਕੀ ਕਹਿ ਰਿਹਾ ਤੂੰ?
ਇਹ ਚਿੱਕਰ ਵੀ ਬੰਦ ਕਰੋ ਓਏ। ਹਾਂ ਯਾਰ, ਦੱਸ ਤੂੰ।
ਕੀ ਗੱਲਾਂ ਕਰਦੇ ਹੋ ਸਰ, 1000 ਰੁਪਏ ਤਾਂ ਮੈਨੂੰ ਟਿੱਪ ਦੇ ਕੇ ਗਈ ਸੀ ਉਹ, ਤੇ ਸੋਨਾ ਇੰਨਾ ਪਾ ਰੱਖਿਆ ਸੀ ਜਿਵੇਂ ਸਰੋਂ ਦੇ ਫੁੱਲ ਹੁੰਦੇ ਆ।
ਐ ਮੇਰਾ ਸੋਨਾ!
ਹਾਏ ਤੇਰੀਆਂ ਬੱਕਰੀਆਂ!
ਸਰ, ਕੁੜੀ ਸੀ ਤੁਹਾਡੀ?
ਸਾਲਿਆ, ਕੁੜੀ ਹੋ ਤੇਰੇ ਪਿਓ ਦੀ, ਮੇਰੀ ਤਾਂ ਜਨਾਨੀ ਸੀ, ਮਤਲਬ ਗੁਆਂਢੀਆਂ ਦੀ।
ਹਾਂ ਹਾਂ, ਮੇਰੀ ਜਨਾਨੀ।
ਚੁੱਪ, ਸਾਡੇ ਗੁਆਂਢ 'ਚ ਰਹਿੰਦੀ ਸੀ ਨਾ ਉਹ। ਤੂੰ ਛੇਤੀ ਦੱਸ ਯਾਰ ਕਿੱਥੇ ਵੇਖੀ ਹੈ, ਨਹੀਂ ਤਾਂ ਜਾਨੋਂ ਮਾਰ ਦੂੰ ਮੇਰੇ ਸਾਲੇ ਨੂੰ।
ਦੱਸਦਾ ਹੀ ਦੱਸਦਾ ਸਰ, ਸਵੇਰੇ ਖੋਸੇ ਵਾਲੇ ਬੱਸ ਤੇ ਚੜੀ ਸੀ।
ਚਲੋ ਡੈਡੀ ਚੱਲ ਗਿਆ, ਉਹਨਾਂ ਪਾਸ ਉੱਤਰ ਜਾਵੇ ਉਹ।
ਉਹ ਕੋਈ ਨਾ ਪੁੱਤ, ਫਿਕਰ ਨਾ ਕਰ, ਤੈਨੂੰ ਤੇਰਾ ਪਿਓ ਤੇਰਾ ਹੱਕ ਦਵਾ ਕੇ ਰਹੂਗਾ। ਜਾਂਦਿਆਂ ਮੱਥੇ 'ਚ ਗੋਲੀ ਨਾ ਮਾਰੀ, ਮੈਨੂੰ ਵੀ ਨਾਜ਼ਰ ਕਿੰਨੇ ਕਹਿਣਾ।
ਗੱਲ ਸੁਣ ਲਓ ਨਾ ਤੇਰਾ, ਜੇ ਤੇਥੋਂ ਗੋਲੀ ਨਾ ਵੱਜੀ ਨਾ, ਗੰਡਾਸੇ ਨਾਲ ਟੋਟੇ ਟੋਟੇ ਤੇਰੇ ਮੈਂ ਕਰੂੰ।
ਬਕਵਾਸ ਬੰਦ ਕਰੋ ਤੂੰ, ਦੌੜਾ ਨਿਕਲ ਆ ਜਾਵੇ ਉਹ।
ਬੇਵਫਾ ਔਰਤ, ਖਰਚੇ ਦਾ ਹਿਸਾਬ ਨਾ ਕਰ ਲੈਂਦੀ ਜ਼ਾਲਮੇ।